ਹੋਰ ਬੜੀ ਇੰਪੋਰਟੈਂਟ ਇਸ਼ੂ ਆਇਆ ਸੀ ਇਸ ਕਰਕੇ ਮੈਂ ਲਾਈਵ ਹੋ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਰੱਖਣਾ ਚਾਹਣਾ ਹੈ ਪਿਛਲੇ ਦਿਨੀ ਮੈਂ ਇੱਕ ਪੰਜਾਬ ਦੇ ਵਿੱਤੀ ਹਾਲਾਤਾਂ ਨੂੰ ਲੈ ਕੇ ਪੰਜਾਬ ਦੇ ਵਧਦੇ ਕਰਜ਼ੇ ਨੂੰ ਲੈ ਕੇ ਪੰਜਾਬ ਦਾ ਡੈਟ ਟੂ ਜੀਐਸਟੀਪੀ ਰੇਟ ਵਧ ਰਿਹਾ ਉਹਨੂੰ ਲੈ ਕੇ ਪੰਜਾਬ ਦੇ ਲੋਕਾਂ ਤੇ ਜੋ ਨਵੇਂ ਟੈਕਸਸ ਨਾਲ ਬੋਝ ਪਾਇਆ ਜਾ ਰਿਹਾ ਇਹਨਾਂ ਚੀਜ਼ਾਂ ਨੂੰ ਲੈ ਕੇ ਕਿਵੇਂ ਸਾਰੀਆਂ ਸੁੱਖ ਸਹੂਲਤਾਂ ਬੰਦ ਕਰਕੇ ਕੋਈ ਇਨਫਰਾਸਟ੍ਰਕਚਰ ਪ੍ਰੋਜੈਕਟ ਨਾ ਮਾਣੀ ਬੰਦ ਰਿਹਾ ਫਿਰ ਵੀ ਲੋਕਾਂ ਤੇ ਬੋਝ ਪਾਇਆ ਜਾ ਰਿਹਾ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ ਇਹਨਾਂ ਇਸ਼ੂਜ਼ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਅੱਜ ਦੇ ਅਖਬਾਰ ਦੇ ਵਿੱਚ ਹਿੰਦੁਸਤਾਨ ਟਾਈਮਜ਼ ਦੇ ਵਿੱਚ ਇੱਕ ਖਬਰ ਲੱਗੀ ਜਿਹੜੀ ਉਸ ਗੱਲ ਨੂੰ ਤੇ ਮੋਰ ਵੀ ਲਾਉਂਦੀ ਹੈ ਤੇ ਉਸ ਤੋਂ ਵੀ ਇੱਕ ਕਦਮ ਅੱਗੇ ਜਾਂਦੀ ਹੈ ਖਬਰ ਹੈ ਬੈਂਕਸ ਰਿਲਕਟੈਂਟ ਟੂ ਗਿਵ ਲੋਨ ਟੂ ਮੰਡੀ ਬੋਰਡ ਪੰਜਾਬ ਮੰਡੀ ਬੋਰਡ ਨੇ ਪੰਜਾਬ ਦੀਆਂ ਰੂਰਲ ਲਿੰਕ ਰੋਡਸ ਦੀ ਰਿਪੇਅਰ ਵਾਸਤੇ 2000 ਕਰੋੜ ਰੁਪਇਆ ਪੰਜਾਬ ਮੰਡੀ ਬੋਰਡ ਨੂੰ ਚਾਹੀਦਾ ਹੈ ਪੰਜਾਬ ਮੰਡੀ ਬੋਰਡ ਨੇ ਸਾਰੇ ਬੈਂਕਾਂ ਨਾਲ ਸੰਪਰਕ ਕੀਤਾ ਨੈਸ਼ਨਲਾਈਜ਼ਡ ਬੈਂਕਾਂ ਨਾਲ ਸੰਪਰਕ ਕੀਤਾ ਪਰ ਸਾਰੇ ਸਰਕਾਰੀ ਬੈਂਕ ਮੇਨ ਵੱਡੇ ਬੈਂਕਾਂ ਨੇ ਇਹਨਾਂ ਨੂੰ ਕਰਜ਼ਾ ਦੇਣ ਤੋਂ ਮਨਾਈ ਕਰਤੀ ਕਿਸੇ ਵੀ ਬੋਰਡ ਕਾਰਪੋਰੇਸ਼ਨ ਨੂੰ ਕਰਜ਼ਾ ਸਭ ਤੋਂ ਸੌਖਾ ਮਿਲਦਾ ਹੈ ਕਿਉਂਕਿ ਸਟੇਟ ਗਾਰੰਟੀ ਹੁੰਦੀ ਹੈ ਸੋ ਜਿਹੜੇ ਫੰਡਸ ਹੁੰਦੇ ਆ ਬੈਂਕਾਂ ਦੇ ਉਹ ਸਿਕਿਉਰ ਹੁੰਦੇ ਆ ਬੈਂਕਾਂ ਨੂੰ ਪਤਾ ਹੈ ਕਿ ਸਾਡਾ ਪੈਸਾ ਸਟੇਟ ਦੀ ਗਾਰੰਟੀ ਹੈ ਮੁੜੇ ਆਣਾ ਪਰ ਅੱਜ ਹਾਲਾਤ ਇਹ ਹੋ ਗਏ ਕਿ ਸਟੇਟ ਗਾਰੰਟੀ ਤੇ ਵੀ ਬੈਂਕ ਜਿਹੜੇ ਆ ਉਹ ਕਰਜ਼ਾ ਦੇਣ ਨੂੰ ਤਿਆਰ ਨਹੀਂ ਇਹ ਇੱਕ ਮੂਹ ਬੋਲਦੀ ਤਸਵੀਰ ਹੈ ਪੰਜਾਬ ਦੇ ਫਾਈਨੈਂਸਸ ਦੀ ਇਹ ਦਰਸਾਉਂਦਾ ਹੈ ਕਿ ਕਿਵੇਂ ਬੈਂਕਾਂ ਦਾ ਇਟਸ ਦਾ ਲੈਕ ਆਫ ਫੇਥ ਆਫ ਦਾ ਬੈਂਕਿੰਗ ਐਂਡ ਦਾ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਇਨ ਦਾ ਗਵਰਨਮੈਂਟ ਆਫ ਪੰਜਾਬ ਫਿਸਕਲ ਡੈਫਿਸਟ ਰੈਵਨਿਊ ਡੈਫਿਸਟ ਦੀ ਗੱਲ ਉਦੋਂ ਆਪਾਂ ਕੀਤੀ ਸੀ ਇਹ ਟਰਸਟ ਡੈਫਿਸਟ ਵੀ ਹੈ ਜਿਹੜਾ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਦਾ ਪੰਜਾਬ ਦੀ ਸਰਕਾਰ ਦੇ ਵਿੱਚ ਕਲੀਅਰ ਹੁੰਦਾ ਹੈ ਮੰਡੀ ਬੋਰਡ ਨੇ ਸਰਕਾਰ ਦੀਆਂ ਜੜੀਆਂ ਰੂਰਲ ਲਿੰਕ ਰੋਡਸ ਹੁੰਦੀਆਂ ਉਹਨਾਂ ਦੀ ਰਿਪੇਅਰ ਵਾਸਤੇ 2000 ਕਰੋੜ ਰੁਪਈਆ ਚਾਹੀਦੇ ਸੀ ਸਾਰੇ ਜਿਵੇਂ ਮੈਂ ਜ਼ਿਕਰ ਕੀਤਾ ਬੈਂਕਾਂ ਨੂੰ ਅਪਰੋਚ ਕੀਤਾ ਜਦੋਂ ਨਾ ਹੋ ਗਈ ਕਿਸੇ ਬੈਂਕ ਨੇ ਆਪਦੀ ਈਗਰਨੈਸ ਨਹੀਂ ਸ਼ੋਅ ਕੀਤੀ ਲੋਨ ਦੇਣ ਵਾਸਤੇ ਕੋਈ ਨੋਬਡੀ ਕੇਮ ਫਾਰਵਰਡ ਫਾਰ ਇਟ ਫਿਰ ਇਹਨਾਂ ਨੇ ਨਬਾਡ ਨਾਲ ਗੱਲ ਕੀਤੀ ਵੱਧ ਰੇਟ ਆਫ ਇੰਟਰਸਟ ਤੇ ਪੈਸਾ ਲੈਣ ਵਾਸਤੇ 8.3% ਤੇ ਨਬਾੜ ਨਾਲ ਗੱਲ ਹੋਈ ਕਿ ਤੁਸੀਂ ਸਾਨੂੰ 2000 ਕਰੋੜ ਰੁਪਇਆ ਦੇ ਦਿਓ 8.3% ਤੁਹਾਨੂੰ ਅਸੀਂ ਰੇਟ ਆਫ ਇੰਟਰਸਟ ਦੇਵਾਂਗੇ ਜਿਦੋਂ ਕਿ ਰੈਪੋ ਰੇਟ ਹੈ ਜਿਹੜਾ ਜਿਹਦੇ ਤੇ ਸਰਕਾਰ ਤੇ ਬੈਂਕ ਸੇ ਸਾਰੇ ਡੀਲ ਕਰਦੇ ਐ ਉਹ ਮੈਂ ਅਜ ਅਸਰਾਂ ਨਾਲ ਗੱਲ ਕਰ ਰਿਹਾ ਸੀ ਉਹ 5 ਤੇ 6% ਦੇ ਵਿੱਚ ਹੈ ਸਰਕਾਰਾਂ ਜਦੋਂ ਲੋਨ ਲੈਂਦੀਆਂ ਕਿਉਂਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸਟੇਟ ਗਾਰੰਟੀ ਹੁੰਦੀ ਆ ਉਹ ਉਸ ਉਸ ਤੋਂ ਵੀ ਘੱਟ ਰੇਟਾਂ ਤੇ ਲੋਨ ਮਿਲਦਾ ਤੇ ਇਹ 8.3% ਤੇ 2000 ਕਰੋੜ ਰੁਪਇਆ ਵਿੱਚ ਕੰਡੀਸ਼ਨ ਇਹ 2 ਸਾਲ ਦਾ ਮੋਰੀਟੋਰੀਅਮ ਇਹਦੀਆਂ ਕਿਸ਼ਤਾਂ ਜਿਹੜੀਆਂ ਅਦਾਇਗੀ ਹੈ ਜਿਹੜੀ ਉਹ 2027 ਤੋਂ ਬਾਅਦ ਸ਼ੁਰੂ ਹੋਊਗੀ ਕਿਉਂਕਿ ਪਤਾ ਹੈ 27 ਤੋਂ ਬਾਅਦ ਅਸੀਂ ਰਹਿਣਾ ਨਹੀਂ ਜਿਹੜੀ ਨਵੀਂ ਸਰਕਾਰ ਪੰਜਾਬ ਦੇ ਲੋਕ ਲਿਆਉਣਗੇ ਉਹ ਆਪੇ ਆਪਦੀ ਬਣੀ ਨਵੇੜੂਗੀ ਉਹ ਆਪਦਾ ਕਰਜ਼ਾ ਅਦਾ ਕਰਨਗੇ ਸੋ ਹਾਲਾਤ ਆਪਾਂ ਸਾਰੇ ਦੇਖ ਰਹੇ ਆ ਪਿੰਡੂ ਸੜਕਾਂ ਦਾ ਰੂਰਲ ਲਿੰਕ ਰੋਡਸ ਦਾ ਹਾਲ ਕੀ ਹੋ ਗਿਆ ਤਕਰੀਬਨ ਮੇਰੇ ਕੋਲੇ ਡਾਟਾ ਹੈ ਸਾਰਾ 65000 ਕਿਲੋਮੀਟਰ ਰੂਰਲ ਲਿੰਕ ਰੋਡਸ ਆ ਪੰਜਾਬ ਚ ਤੇ 1872 ਮੰਡੀਆਂ ਆ ਜਿਹੜੀ ਮੰਡੀ ਬੋਰਡ ਜਿੰਨਾ ਦੀ ਦੇਖਰੇਖ ਕਰਦਾ 65000 ਚੋਂ 55000 ਕਿਲੋਮੀਟਰ ਤੋਂ ਵੱਧ ਅਕਾਲੀ ਦਲ ਦੀ ਸਰਕਾਰ ਚ ਬਣੀ 1872 ਮੰਡੀਆਂ ਚੋਂ ਮੈਂ ਡਾਟਾ ਕੱਢ ਰਿਆ ਸੀ ਤਕਰੀਬਨ 1700 ਦੇ ਨੇੜੇ ਮੰਡੀ ਐ ਜਿਹੜੀ ਅਕਾਲੀ ਦਲ ਦੀਆਂ ਸਰਕਾਰਾਂ ਚ ਬਾਦਲ ਸਾਹਿਬ ਨੇ ਵਿਸ਼ੇਸ਼ ਤੌਰ ਤੇ ਪਿੰਡਾਂ ਚ ਮੰਡੀਆਂ ਬਣਾਈਆਂ ਹਾਲਾਤ ਇਹ ਬਣ ਗਏ ਕਿ ਇਹਨਾਂ ਤੋਂ ਰਿਪੇਅਰ ਵੀ ਨਹੀਂ ਹੋ ਰੀਆਂ ਜਿਹੜੀਆਂ ਇਹਨਾਂ ਨੇ ਪ੍ਰਾਇੋਰਟੀ ਤੇ ਸੜਕਾਂ ਕੱਢੀਆਂ ਰਿਪੇਅਰ ਕਰਨ ਵਾਸਤੇ ਇਹਨਾਂ ਨੇ ਤਕਰੀਬਨ 17.5 ਹਜ਼ਾਰ ਕਿਲੋਮੀਟਰ ਸੜਕ ਰਿਪੇਅਰ ਕਰਨੀ ਹਜੇ ਇਹਨਾਂ ਦੀ ਓਵਰ 듀 ਹੋ ਗਈ ਜਿਹਨੂੰ ਤਕਰੀਬਨ 8-8 ਸਾਲ ਜਿਹੜੀਆਂ ਸੜਕਾਂ ਨੂੰ ਰਿਪੇਅਰ ਕਰਨ ਨੂੰ ਹੋ ਗਏ ਤੇ ਉਹ ਸੜਕਾਂ ਸਾਰੀਆਂ ਟੁੱਟਦੀਆਂ ਜਾ ਰਹੀਆਂ ਜਾਨ ਮਾਲ ਦਾ ਨੁਕਸਾਨ ਹੋ ਰਿਹਾ ਲੋਕਾਂ ਦਾ ਤੇ ਜੇ ਇਮੀਡੀਏਟਲੀ ਰਿਪੇਅਰ ਨਾ ਕੀਤੀਆਂ ਗਈਆਂ ਉਹ ਰਿਪੇਅਰ ਦੀ ਹਾਲਾਤ ਚ ਵੀ ਨਹੀਂ ਨਹੀਂ ਰਹਿਣੇ ਤੇ ਵੱਡਾ ਖਰਚਾ ਕਰਕੇ ਨਵੀਆਂ ਬਣਾਉਣੀਆਂ ਪਹਿਣਗੇ ਸੋ ਵਿੱਤੀ ਹਾਲਾਤ ਤਾਂ ਪੰਜਾਬ ਦੇ ਇਹ ਬਣ ਗਏ ਐ ਮੈਂ ਅਰਵਿੰਦ ਕੇਜਰੀਵਾਲ ਨੂੰ ਤੇ ਆਮ ਆਦਮੀ ਪਾਰਟੀ ਨੂੰ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਸੀ ਅੱਜ ਤੁਸੀਂ ਹਰ ਇੱਕ ਬੈਂਕ ਹਰ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨਬਾੜ ਵਰਗੀਆਂ ਏਜੰਸੀਆਂ ਕੋਲ ਫਿਰ ਰਹੇ ਹੋ ਤਰਲੋਂ ਮੱਛੀ ਹੋ ਰਹੇ ਹੋ ਕਿ ਸਾਨੂੰ ਲੋਨ ਦਿੱਤਾ ਜਾਵੇ ਤੁਸੀਂ ਤਾਂ ਕਹਿੰਦੇ ਸੀ ਲੋਨ ਲੈਣ ਦੀ ਲੋੜ ਨਹੀਂ ਪੈਣੀ 20000 ਕਰੋੜ ਰੁਪਇਆ ਮਾਈਨਿੰਗ ਮੇਂ ਸੇ ਆਏਗਾ ਅਰਵਿੰਦ ਕੇਜਰੀਵਾਲ ਕਹਿੰਦਾ ਸੀ 34000 ਕਰੋੜ ਰੁਪਇਆ ਸਰਕਾਰ ਕੇ ਟੈਂਡਰੋ ਮੇ ਪਿਲਫਰੇਜ ਹੋਤੀ ਹੈ ਉਸ ਕੋ ਹਮ ਰੋਕਾਂਗੇ ਇਹ ਵੀ ਅਰਵਿੰਦ ਕੇਜਰੀਵਾਲ ਕਹਿੰਦਾ ਸੀ 54000 ਕਰੋੜ ਕਾ ਤੋਂ ਮੇਰੇ ਪਾਸ ਇੰਤਜ਼ਾਮ ਹੈ ਤੇ ਫਿਰ ਕਿੱਥੇ ਗਿਆ ਉਹ 54000 ਕਰੋੜ ਰੁਪਇਆ ਕਿਧੀਆਂ ਜੇਬਾਂ ਚ ਜਾ ਰਿਹਾ ਹੈ ਕਿਹੜੀ ਪਾਰਟੀ ਦੇ ਖਰਚੇ ਚ ਜਾ ਰਿਹਾ ਅੱਜ ਮਾਈਨਿੰਗ ਚੋ ਨਿਲ ਹੈ ਮਾਈਨਿੰਗ ਪੰਜਾਬ ਦੇ ਵਿੱਚ ਸਭ ਜਾਣਦੇ ਕਿਸ ਤਰ੍ਹਾਂ ਨਾਲ ਚੱਲ ਰਹੀ ਹੈ ਦਿਨ ਦਿਹਾੜੇ ਪੁਲ ਡਿੱਗਣ ਦੇ ਕਿਨਾਰੇ ਆ ਗਏ ਹਰ ਬੰਦਾ ਹਾਈਲਾਈਟ ਕਰ ਰਿਹਾ ਕਿੰਨੀ ਇਲਲੀਗਲ ਮਾਈਨਿੰਗ ਪੰਜਾਬ 'ਚ ਹੋ ਰਹੀ ਹੈ ਫਿਰ 20000 ਕਰੋੜ ਰੁਪਇਆ ਕਿਆ ਕਿਤੇ ਇਹ ਵੀ ਭਗਵੰਤ ਮਾਨ ਨੇ ਕਿਹਾ ਸੀ ਕਿ 3 ਸਾਲਾਂ ਦੇ ਵਿੱਚ ਪੰਜਾਬ ਨੂੰ ਅਸੀਂ ਕਰਜ਼ਾ ਮੁਕਤ ਕਰ ਦਿਆਂਗੇ ਤੇ 2.5 ਸਾਲਾਂ 'ਚ 1 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਅੱਜ ਪੰਜਾਬ ਤੇ ਚੜ ਗਿਆ ਤੇ ਉਹ ਦੇਣਾ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਅਦਾਈ ਅਦਾਇਗੀ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਨੂੰ ਕਰਨੀਆਂ ਕਰਨੀ ਪੈਣੀ ਅੱਜ 4 ਲੱਖ ਕਰੋੜ ਦੇ ਨੇੜੇ ਪੌਣੇ 4 ਲੱਖ ਕਰੋੜ ਪੰਜਾਬ ਤੇ ਕਰਜ਼ਾ ਚੜ ਗਿਆ ਤੇ ਅੱਜ ਸਰਕਾਰ ਹੁਣ ਹੋਰ ਪੈਸੇ ਲੈਣ ਲੈਣ ਵਾਸਤੇ ਰੇਟ ਆਫ ਇੰਟਰਸਟ ਤੁਸੀਂ ਵੇਖ ਲਓ ਡੇਡ ਡੇਡ ਡੇ ਦੁੱਗਨੇ ਦੁੱਗਨੇ ਦੇਣ ਨੂੰ ਤਿਆਰ ਹੋਈ ਖੜੀ ਹੈ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਚੀਜ਼ ਮੈਂ ਰੱਖਣੀ ਚਾਹੁੰਦਾ ਸੀ ਕਿ ਕਿਸੇ ਕੀਮਤ ਤੇ ਚਾਹੇ ਸਾਰਾ ਪੰਜਾਬ ਗਹਿਣੇ ਰੱਖਣਾ ਇਹਨਾਂ ਨੂੰ ਪੈਜੇ ਇਹਨਾਂ ਨੇ ਕਰਜ਼ਾ ਲੈ ਕੇ ਤੇ ਉਹਦੀ ਯੂਟਿਲਾਈਜੇਸ਼ਨ ਆਪਦੀਆਂ ਮਨਮਰਜ਼ੀਆਂ ਤੇ ਆਪਦੇ ਪ੍ਰੋਪਗੈਂਡਾ ਤੇ ਆਪਦੇ ਪ੍ਰਚਾਰ ਤੇ ਆਪਦੀਆਂ ਅਯਾਸ਼ੀਆਂ ਤੇ ਲਾਰੇ